ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਸਜੀ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੁਭਾਗਾ ਸਮਾਂ ਹੈ ਕਿ ਅਸੀਂ ਉਹਨਾਂ ਇਨਸਾਨਾਂ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਸਾਰੀ ਕਾਇਨਾਤ ਦਾ ਫਿਕਰ ਕੀਤਾ। ਜਿਹੜਾ ਇਸ ਵੇਲੇ ਦਾ ਸਮਾਂ, ਉਹਦਾ ਤਾਂ ਫਿਕਰ ਕੀਤਾ ਹੀ ਕੀਤਾ, ਆਉਣ ਵਾਲੀਆਂ ਪੀੜ੍ਹੀਆਂ ਬਾਰੇ ਵੀ ਭਗਤ ਪੂਰਨ ਸਿੰਘ ਜੀ ਬਹੁਤ ਚਿੰਤਤ ਸਨ, ਕਿਉਂਕਿ ਸਾਡਾ ਜਿਹੜਾ ਜੀਵਨ ਹੈ ਉਹ ਤਿੰਨਾਂ ਚੀਜ਼ਾਂ ਤੇ ਨਿਰਭਰ ਹੈ, ਹਵਾ, ਪਾਣੀ ਤੇ ਧਰਤੀ। ਇਹ ਤਿੰਨਾਂ ਚੀਜ਼ਾਂ ਜਿਹੜੀਆਂ ਨੇ ਉਹ ਇਸ ਹੱਦ ਤੱਕ ਖਰਾਬ ਹੋ ਚੁੱਕੀਆਂ ਨੇ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਜੀਵਨ ਬੜਾ ਹੀ ਮੁਸ਼ਕਲ, ਇੰਜ ਲੱਗਦਾ ਵੀ ਸਾਡੀ ਹੋਂਦ ਹੀ ਜਿਹੜੀ ਹੈ ਖਤਰੇ ਵਿੱਚ ਹੈ। ਇਸ ਵੇਲੇ ਇਹਨਾਂ ਚੀਜ਼ਾਂ ਨੂੰ ਬਚਾਉਣਾ ਤਾਂ ਆਪਣੇ ਆਪ ਨੂੰ ਬਚਾਉਣਾ, ਉਸ ਕਾਇਨਾਤ ਨੂੰ ਬਚਾਉਣਾ, ਉਸ ਕੁਦਰਤ ਨੂੰ ਬਚਾਉਣਾ ਜਿਹੜੀ ਅਕਾਲ ਪੁਰਖ ਨੇ ਪੈਦਾ ਕੀਤੀ ਹੈ, ਇਹ ਸਾਡਾ ਪਰਮ ਧਰਮ ਹੈ ਇਸ ਵੇਲੇ। ਔਰ ਸਾਰੀ ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕੀਤੀਆਂ, ਚਾਰੇ ਦਿਸ਼ਾਵਾਂ ਵਿੱਚ ਗਏ, ਸਾਰੇ ਪਾਸੇ ਲੋਕਾਂ ਨੂੰ ਸਿੱਧੇ ਰਾਹ ਪਾਇਆ। ਮੈਂ ਕਹਾਂਗੀ ਉਹੀ ਹਾਲਾਤ ਅੱਜ ਫੇਰ ਨਾ। ਹਵਾ, ਧਰਤੀ, ਪਾਣੀ ਤਾਂ ਖਰਾਬ ਹੋ ਹੀ ਰਹੀ ਹੈ, ਪਰ ਸਾਡੇ ਚਰਿੱਤਰ ਬਹੁਤ ਗਿਰ ਗਿਆ, ਜਿਹਦੇ ਬਾਰੇ ਮੈਨੂੰ ਬਹੁਤ ਚਿੰਤਾ ਹੈ, ਕਿਉਂਕਿ ਚਰਿੱਤਰ ਨੇ ਹੀ ਸਾਰਾ ਕੁਝ ਠੀਕ ਕਰਨਾ। ਜੇ ਸਾਡਾ ਚਰਿੱਤਰ ਠੀਕ ਨਹੀਂ, ਜੇ ਸਾਨੂੰ ਮਾਇਆ ਤੇ ਪਾਵਰ ਦੀ ਹਵਸ ਹੈ, ਤਾਂ ਫਿਰ ਕੁਝ ਠੀਕ ਹੋਣ ਦਾ ਸੰਭਾਵਨਾ ਬਹੁਤ ਘੱਟ ਹੈ। ਗੁਰਬਾਣੀ ਕਹਿੰਦੀ ਹੈ, ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ। ਇੱਕ ਲਾਈਨ ਹੀ ਲੈ ਲਈਏ ਆਪਾਂ, ਆਪਾਂ ਕਿੰਨਾ ਕੁ ਸੱਚ ਬੋਲਦੇ ਹਾਂ, ਆਪਣੇ ਅੰਦਰ ਝਾਤੀ ਮਾਰਨੀ ਹੈ। ਗੁਰੂ ਸਾਹਿਬ ਨੇ ਵੀ ਕਿਹਾ, ਸੱਚ ਸਭਨਾ ਹੋਏ ਦਾਰੂ ਪਾਪ ਕੱਢੇ ਧੋਏ।
ਜਿਹੜਾ ਸੱਚ ਹੈ, ਉਹ ਬੜੀ ਦਵਾਈ ਹੈ ਸਾਡੇ ਅੰਦਰੋਂ। ਪਾਪ ਕਿਹਨੂੰ ਕਹਿੰਦੇ ਆ? ਜਿਹੜੇ ਬੁਰੇ ਕੰਮ ਨੇ, ਜਿਹੜੇ ਇਸ ਕਾਇਨਾਤ ਨੂੰ ਖਰਾਬ ਕਰਨ ਵਾਲੀਆਂ ਗੱਲਾਂ ਨੇ, ਉਹਨੂੰ ਹੀ ਕਹਾਂਗੇ ਪਾਪ। ਕਿਉਂਕਿ ਸਾਡੇ ਦੇਸ਼ ਵਿੱਚ, ਸਾਡੀ ਸੱਭਿਅਤਾ ਦੇ ਵਿੱਚ ਪੰਛੀਆਂ ਦਾ, ਕੀੜਿਆਂ ਮਕੌੜਿਆਂ ਦਾ, ਜਾਨਵਰਾਂ ਦਾ ਓਨਾ ਹੀ ਮਹੱਤਵ ਸੀ, ਹੁਣ ਨਹੀਂ ਹੈ। ਹੁਣ ਤਾਂ ਅਸੀਂ ਇੰਨੇ ਜ਼ਾਲਮ ਹੋ ਗਏ ਹਾਂ ਕਿ ਸਾਨੂੰ ਪੈਸਾ ਚਾਹੀਦਾ, ਇਸ ਕਰਕੇ ਅਸੀਂ ਦਰਖਤ ਵੱਢ ਦਿੰਦੇ ਹਾਂ ਆਪਣੇ ਖੇਤ ਚੋਂ। ਕਿੱਧਰ ਗਈ ਹੈ ਸਾਡੇ ਹਾਲਤ, ਕਿੱਧਰ ਗਏ ਨੇ? ਔਰ ਸਭ ਤੋਂ ਵੱਡਾ ਚਰਿੱਤਰ ਦੀ ਗੱਲ ਜਿਹੜੀ ਮੇਰੇ ਹਿਰਦੇ ਨੂੰ ਬਹੁਤ ਤੰਗ ਕਰ ਰਹੀ ਹੈ ਕੁਝ ਦਿਨਾਂ ਤੋਂ, ਜਿਹੜੀ ਹਿਰਦੇ ਵੇਦਕ ਹੈ ਕਿ ਸਾਡੀਆਂ ਬੱਚੀਆਂ ਨਸ਼ੇ ਵੀ ਕਰਦੀਆਂ ਤੇ ਸ਼ਰਾਬ ਵੀ ਪੀਂਦੀਆਂ। ਸਾਡੇ ਕੋਲ ਤਿੰਨ ਬੱਚੀਆਂ ਆ ਚੁੱਕੀਆਂ ਨੇ। ਇੱਕ ਤਾਂ ਆਉਣ ਤੋਂ ਥੋੜ੍ਹੀ ਦੇਰ ਬਾਅਦ ਹੀ ਉਹਦੀ ਮੌਤ ਹੋ ਗਈ, ਕਿਉਂਕਿ ਉਹਦਾ ਨਸ਼ਾ ਇੰਨਾ ਜ਼ਿਆਦਾ ਕੀਤਾ ਹੋਇਆ ਸੀ। ਦੂਸਰੀ ਨੇ ਇੰਨਾ ਨਸ਼ਾ ਕੀਤਾ ਹੋਇਆ ਸੀ ਕਿ ਉਹ ਸਾਰਾ ਸਰੀਰ ਵਿੰਨ੍ਹਿਆ ਪਿਆ ਸੀ ਟੀਕੇ ਲਾ ਲਾ ਕੇ। ਜਦੋਂ ਉਹਨੂੰ ਪੁੱਛਿਆ ਤਾਂ ਕਹਿੰਦੀ, ਮੈਂ ਆਹ ਜਿਹੜੇ ਨੱਚਣ ਟੱਪਣ ਵਾਲਿਆਂ ਦੇ ਨਾਲ ਰਲੀ ਹੋਈ ਸੀ, ਉੱਥੋਂ ਮੈਨੂੰ ਨਸ਼ੇ ਦੀ ਲਤ ਪੈ ਗਈ। ਤੁਸੀਂ ਹੈਰਾਨ ਹੋਵੋਗੇ ਕਿ ਬਲੱਡ ਲੈਣ ਵਾਸਤੇ ਕੋਈ ਵੀ ਵੇਨ ਨਹੀਂ ਸੀ ਸਾਨੂੰ ਲੱਭ ਰਹੀ। ਇੱਕ ਡਾਕਟਰ ਸਾਹਿਬ ਆਏ ਤੇ ਉਹਨਾਂ ਨੇ ਰੇਡੀਅਲ ਆਰਟਰੀ ਚੋਂ ਖੂਨ ਲਿੱਤਾ ਟੈਸਟ ਕਰਨ ਵਾਸਤੇ। ਪਰ ਤੁਸੀਂ ਦੂਜੀ ਹੈਰਾਨ ਗੱਲ ਇਹ ਹੈ ਕਿ ਬਿਨਾਂ ਡੀ ਐਡਿਕਸ਼ਨ ਦੇ ਦਵਾਈਆਂ ਦੇ ਉਹ ਬਿਲਕੁਲ ਰਾਜੀ ਹੋ ਗਈ। ਇਸ ਵੇਲੇ ਵੀ ਸਾਡੇ ਕੋਲ ਹੈ। ਤੀਸਰੀ ਲੜਕੀ ਥੋੜ੍ਹੇ ਦਿਨ ਹੋਏ ਇੱਥੇ ਫਿਰ ਰਹੀ ਸੀ। ਜਦੋਂ ਮੈਂ ਆਈ, ਰਸਤੇ ਵਿੱਚ ਮੈਂ ਦੇਖਿਆ ਕੋਈ ਲੜਖੜਾ ਰਹੀ ਹੈ ਕੁੜੀ। ਪਹਿਲਾਂ ਮੈਂ ਸੋਚਿਆ ਕਿ ਉਹਦੇ ਸ਼ਾਇਦ ਲੱਤਾਂ ਵਿੱਚ ਨੁਕਸ ਹੈ, ਪਰ ਨਹੀਂ, ਉਹ ਸ਼ਰਾਬ ਵਿੱਚ ਧੁੱਤ ਹੋਈ ਪਈ ਸੀ। ਹੈ ਨਹੀਂ ਦੁੱਖ ਵਾਲੀ ਗੱਲ? ਲੂੰ ਕੰਡੇ ਖੜਨ ਵਾਲੀ ਗੱਲ ਨਹੀਂ ਹੈ? ਆਪਣੇ ਪੰਜਾਬ ਦੇ ਅਸੀਂ ਬੜਾ ਮਾਣ ਕਰਦੇ ਹਾਂ, ਗੁਰਾਂ ਪੀਰਾਂ ਦੀ ਧਰਤੀ, ਜਿੱਥੇ ਵੇਦ ਰਚੇ ਗਏ ਹੋਣ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਗਈ ਹੋਵੇ, ਉੱਥੋਂ ਦੀਆਂ ਧੀਆਂ ਭੈਣਾਂ ਇਸ ਤਰ੍ਹਾਂ ਸ਼ਰਾਬ ਪੀਂਦੀਆਂ ਹੋਣ। ਔਰ ਮੈਨੂੰ ਇਹਦੇ 'ਚ ਕੋਈ ਝਿਜਕ ਨਹੀਂ ਹੈ ਕਿ ਆਲੇ ਦੁਆਲੇ ਸਾਰਾ ਕੁਛ, ਜਿੰਨੇ ਵੀ ਦੁਕਾਨਾਂ ਬਣੀਆਂ, ਉਹਨਾਂ ਦੇ ਉੱਤੇ ਛੋਟੇ ਛੋਟੇ ਕਮਰੇ ਨੇ, ਜਿਹਨੂੰ ਹੋਟਲ ਬਣਾਇਆ ਹੋਇਆ, ਸਭ ਧੰਦੇ ਚੱਲ ਰਹੇ ਨੇ।
ਇਹ ਮੇਰੀ ਵੇਦਨਾ ਹੈ ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ ਵੀ ਸਾਡਾ ਚਰਿੱਤਰ ਕਦੋਂ ਠੀਕ, ਅਸੀਂ ਕਿੱਥੋਂ ਚਰਿੱਤਰ ਠੀਕ ਕਰਾਂਗੇ ਆਪਣਾ? ਇਸ ਵੇਲੇ ਸਾਨੂੰ ਕਿਹਦੀ ਲੋੜ ਹੈ? ਸਾਨੂੰ ਸੰਤ ਸਿਪਾਹੀਆਂ ਦੀ ਲੋੜ ਹੈ। ਇਕੱਲੇ ਸੰਤ ਨਹੀਂ ਚਾਹੀਦੇ, ਨਾਲ ਸਿਪਾਹੀ ਵੀ ਚਾਹੀਦੇ ਆ, ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਆਪਣੇ ਬੱਚਿਆਂ ਦਾ ਚਰਿੱਤਰ, ਬੱਚਿਆਂ ਦਾ ਚਰਿੱਤਰ ਤਾਂ ਹੀ ਚੰਗਾ ਹੋਏਗਾ ਜੇ ਵੱਡਿਆਂ ਦਾ ਚਰਿੱਤਰ ਚੰਗਾ ਹੋਏਗਾ। ਪਰ ਵੱਡਿਆਂ ਦਾ ਜਿੰਨੀਆਂ ਵੀ ਸਮੱਸਿਆਵਾਂ ਨੇ, ਚਾਹੇ ਉਹ ਵਾਤਾਵਰਣ ਦੀਆਂ ਨੇ, ਚਾਹੇ ਕੋਈ ਵੀ ਸਾਡੇ ਤੇ ਸਮਾਜ ਦੀ ਸਮੱਸਿਆ ਹੈ, ਉਹਦਾ ਵੱਡਾ ਕਾਰਨ ਇਹ ਹੈ ਕਿ ਅਸੀਂ ਕਰਪਟ ਹੋ ਗਏ ਹਾਂ। ਸਾਨੂੰ ਗੁਰੂ ਨਾਨਕ ਦੀ ਉਹ ਗੱਲ ਭੁੱਲ ਗਈ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਇਹ ਅਸੀਂ ਭੁੱਲ ਗਏ ਹਾਂ। ਅਸੀਂ ਕਿਵੇਂ ਬਰਦਾਸ਼ਤ ਕਰ ਰਹੇ ਹਾਂ ਕਿ ਇੱਥੇ ਆਲੇ ਦੁਆਲੇ ਇੱਥੇ ਧੰਦਾ ਚੱਲਦਾ ਹੋਵੇ? ਸਾਨੂੰ ਨਹੀਂ ਬਰਦਾਸ਼ਤ ਕਰਨਾ ਚਾਹੀਦਾ। ਸੰਤ ਸਿਪਾਹੀ ਬਣ ਕੇ ਖੜ੍ਹੇ ਹੋਣਾ ਚਾਹੀਦਾ। ਨਵੀਆਂ ਨਵੀਆਂ ਗੱਲਾਂ ਇਹ ਜਿਹੜੀਆਂ ਸਰਕਾਰਾਂ ਨੇ, ਵੈਸੇ ਸਾਡਾ ਪਿੰਗਲਵਾੜੇ ਦਾ ਕੰਮ ਨਹੀਂ ਹੈ ਕਿ ਅਸੀਂ ਰਾਜਨੀਤੀ ਦੀ ਗੱਲ ਕਰੀਏ, ਪਰ ਜਦੋਂ ਹਾਲਾਤ ਇੰਨੇ ਵਿਗੜ ਗਏ ਨੇ ਤਾਂ ਸਾਨੂੰ ਗੱਲ ਕਰਨੀ ਪਏਗੀ। ਰਾਜੇਵਾਲ ਜੀ ਬੈਠੇ ਨੇ, ਮੇਰੇ ਭਰਾ, ਕਿਉਂਕਿ ਰਾਜੇਵਾਲ ਦੇ ਨੇ, bhagat puran singh ਜੀ ਦੇ ਪਿੰਡ ਦੇ ਨੇ, ਸਾਨੂੰ ਇਹਨਾਂ ਤੇ ਬਹੁਤ ਮਾਣ ਹੈ ਅਤੇ ਇਹਨਾਂ ਨੂੰ ਗਿਆਨ ਵੀ ਬਹੁਤ ਹੈ, ਬਹੁਤ ਸਾਰੀਆਂ ਗੱਲਾਂ ਦਾ ਗਿਆਨ ਹੈ ਕਿ ਸਰਕਾਰਾਂ ਸਾਡੇ ਨਾਲ ਕੀ ਕਰ ਰਹੀਆਂ ਨੇ। ਆਹ ਨਵੀਂ ਪਾਲਿਸੀ ਚੱਲ ਗਈ ਲੈਂਡ ਗ੍ਰੈਬਿੰਗ ਦੀ। ਇਹ ਮੈਂ ਕੱਲ੍ਹ ਹੀ ਅਖਬਾਰ 'ਚ ਪੜ੍ਹਿਆ, ਕਿਵੇਂ ਲਾਲਚ ਦੇ ਕੇ ਉਹੀ ਗੱਲਾਂ ਜਿਹੜੇ ਤਿੰਨ ਕਾਨੂੰਨ ਸਰਕਾਰ ਨੇ ਵਾਪਸ ਲਏ ਸੀ, ਉਹ ਇਨਡਾਇਰੈਕਟਲੀ ਲਾਗੂ ਹੋ ਰਹੇ ਨੇ, ਜਿਹਦੇ ਪਿੱਛੇ ਇੰਨਾ ਮੋਰਚੇ ਲੱਗੇ। ਸਾਡੇ ਕੋਲ ਸਾਡੀ ਜ਼ਮੀਨ ਖੋਹ ਰਹੀ ਹੈ ਸਰਕਾਰ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਦਾਣੇ ਕਿੱਥੋਂ ਹੋਣਗੇ। ਬੜੀ ਹੈਰਾਨੀ ਦੀ ਗੱਲ ਹੈ, ਦਵਿੰਦਰ ਸ਼ਰਮਾ ਜੀ ਅੱਜ ਤਾਂ ਨਹੀਂ ਆਏ, ਪਰ ਸੰਗਰੂਰ ਆਏ ਸੀ ਜਦੋਂ ਅਸੀਂ ਉੱਥੇ ਸੈਮੀਨਾਰ ਕੀਤਾ ਸੀ। ਉਹਨਾਂ ਨੇ ਜਾਗਰਤ ਕੀਤਾ ਕਿ ਹੁਣ ਕੀੜੀਆਂ ਦੀ ਖੇਤੀ ਹੋਏਗੀ। ਸਾਨੂੰ ਖਾਣ ਨੂੰ ਕੀ ਮਿਲਣਗੇ? ਕੀੜੇ। ਇਹ ਨਵਾਂ ਤਰੀਕਾ ਹੈ ਕਿ ਪ੍ਰੋਟੀਨ ਜਿਹੜੀ ਹੈ ਕੀੜਿਆਂ ਤੋਂ ਕੱਢੀ ਜਾਏਗੀ ਤੇ ਉਹ ਪ੍ਰੋਟੀਨ ਤੁਹਾਡੇ ਅੱਗੇ ਪਰੋਸੀ ਜਾਏਗੀ। ਜਦੋਂ ਅਸੀਂ ਧਰਤੀ ਨਹੀਂ ਛੱਡਣੀ, ਦਾਣੇ ਉਗਾਉਣੇ ਹੀ ਨਹੀਂ ਤੇ ਖਾਣੇ ਕਿੱਥੋਂ ਨੇ? ਕੁਛ ਤਾਂ ਖਾਵਾਂਗੇ ਹੀ ਨਾ, ਭਾਵੇਂ ਕੀੜੇ ਖਾਈਏ। ਚਾਕਲੇਟ ਆ ਵੀ ਗਿਆ ਕੀੜਿਆਂ ਵਾਲਾ।
ਤੇ ਕੀੜੇ ਆਮ ਤੌਰ ਤੇ ਆਪਣੇ ਦੇਸ਼ 'ਚ ਘੱਟ ਖਾਂਦੇ ਆ, ਪਰ ਬਾਹਰਲੇ ਦੇਸ਼ਾਂ ਵਿੱਚ ਸੀ ਫੂਡ ਬਹੁਤ ਜ਼ਿਆਦਾ ਖਾਂਦੇ ਆ ਲੋਕੀ। ਸ਼ੁਰੂ ਹੋ ਗਈ ਇਹ ਗੱਲ, ਇਹ ਨਹੀਂ ਵੀ ਗੱਲ ਸ਼ੁਰੂ ਨਹੀਂ ਹੋਈ, ਇੱਥੇ ਵੀ ਪਹੁੰਚ ਜਾਣੀ ਹੈ, ਕਿਉਂਕਿ ਅਸੀਂ ਤਾਂ ਬਹੁਤ ਨਕਲਚੀ ਹਾਂ। ਜਿਹੜਾ ਵੈਸਟਰਨ ਕਲਚਰ 'ਚ ਗੰਦੀਆਂ ਗੱਲਾਂ ਸੀ, ਉਹ ਅਸੀਂ ਸਾਰੀਆਂ ਅਪਣਾ ਲਈਆਂ ਨੇ। ਅਸੀਂ ਕਦੇ ਸੋਚਿਆ ਸੀ ਕਿ live ਇਨ ਰਿਲੇਸ਼ਨਸ਼ਿਪ ਕੋਈ ਗੱਲ ਹੁੰਦੀ ਹੈ? live ਇਨ ਰਿਲੇਸ਼ਨਸ਼ਿਪ ਦਾ ਕੀ ਮਤਲਬ ਹੈ? It is just prostitution. ਇੱਕ ਸਾਡੇ ਕੋਲ ਮਰੀਜ਼ ਆਈ, ਉਹ ਠੀਕ ਹੋ ਗਈ, ਉਹਨੂੰ ਲੈਣ ਇੱਕ ਬੰਦਾ ਆਇਆ, ਕਹਿੰਦਾ ਅਸੀਂ 12 ਸਾਲ ਤੋਂ ਇਕੱਠੇ ਰਹਿ ਰਹੇ ਹਾਂ, ਪਰ ਅਸੀਂ ਵਿਆਹੇ ਨਹੀਂ ਹੋਏ। ਮੇਰੇ ਤਾਂ ਲੂੰ ਕੰਡੇ ਖੜੇ ਹੋ ਗਏ। ਮੈਂ ਕਿਹਾ ਇਹ ਤਾਂ ਉਹੀ ਕਹਾਣੀ ਹੋਈ live ਇਨ ਰਿਲੇਸ਼ਨਸ਼ਿਪ ਦੀ, ਕਿਉਂਕਿ ਪਹਿਲਾਂ ਸਾਡੇ ਕੋਲ ਕੋਈ ਇਸ ਤਰ੍ਹਾਂ ਦੇ ਮਰੀਜ਼ ਨਹੀਂ ਸੀ ਆਉਂਦੇ ਤੇ ਸਾਡਾ ਇੰਨੀ ਜ਼ਿਆਦਾ ਅਸੀਂ ਹਿਰਦੇ ਵੇਦਕ ਨਹੀਂ ਸੀ ਗੱਲਾਂ ਹੋਈਆਂ। ਪਰ ਹੁਣ ਜਦੋਂ ਸਾਡੇ ਕੋਲ, ਸਾਡੇ ਨਾਲ ਸਾਡਾ ਵਾਹ ਪੈ ਰਿਹਾ ਇਸ ਸਮਾਜ ਦੇ ਨਾਲ, ਕਿਉਂਕਿ ਅਸੀਂ ਵੱਖਰੇ ਤਾਂ ਹੈ ਨਹੀਂ, ਸਮਾਜ ਦੇ ਹੀ ਅੰਗ ਹੈਗੇ ਆ, ਤੇ ਜੋ ਸਮਾਜ ਦੇ ਵਿੱਚ ਬੁਰਾਈਆਂ ਨੇ, ਉਹਦੇ ਨਾਲ ਲੜਨ ਵਾਸਤੇ ਸਾਨੂੰ ਸੰਤ ਸਿਪਾਹੀ ਬਣਨਾ ਪਏਗਾ। ਜਿਹੜੀ ਇਹ ਸਾਡੀ ਨੀਤੀ ਹੈ ਨਾ, ਸਾਨੂੰ ਕੀ, ਇਹ ਬਦਲਣੀ ਚਾਹੀਦੀ ਹੈ। ਇਹ ਹੋਣੀ ਚਾਹੀਦੀ ਸਾਨੂੰ ਕਿਉਂ ਨਹੀਂ। ਜੇ ਅਸੀਂ ਦੇਖਦੇ ਹਾਂ ਵੀ ਇੱਥੇ ਕੁੜੀਆਂ ਸ਼ਰਾਬ ਪੀ ਕੇ ਫਿਰਦੀਆਂ ਰਾਤ ਨੂੰ, ਕਿਉਂਕਿ ਸਾਡੇ ਸੇਵਾਦਾਰ ਜਿਹੜੇ ਰਾਤ ਨੂੰ ਜਾਂਦੇ ਵਾਰਡਾਂ ਦੇ ਵਿੱਚ, ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਤਾਂ ਆਮ ਹੀ ਗੱਲ ਹੈ ਜੀ। ਮੈਂ ਸੱਚੀ ਮੁੱਚੀ ਦੱਸਾਂ, ਮੇਰਾ ਦਿਲ ਬਹੁਤ ਉਦਾਸ ਹੈ ਜਿੱਦਣ ਦੀਆਂ ਮੈਂ ਕੁੜੀਆਂ ਵੇਖੀਆਂ। ਜਿਹੜੀ ਕੁੜੀ ਲਾਸਟ ਵਿੱਚ ਆਈ, ਉਹ ਅਜੇ ਮੇਰੇ ਖਿਆਲ ਨਵੀਂ ਨਵੀਂ ਪਈ ਸੀ ਇਸ ਕੰਮ ਦੇ ਵਿੱਚ। ਅਸੀਂ ਉਹਨੂੰ ਬੜਾ ਸਮਝਾਇਆ, ਫਿਰ ਕੋਸ਼ਿਸ਼ ਕਰਕੇ ਉਹਦਾ ਘਰ ਵਾਲਾ ਲੱਭਿਆ, ਉਹਨੂੰ ਉਹਦੇ ਨਾਲ ਤੋਰ ਦਿੱਤਾ। ਔਰ ਉਹਦੇ ਕੋਲੋਂ ਵਾਅਦਾ ਲਿੱਤਾ ਕਿ ਤੂੰ ਕਦੇ ਇਹ ਕੰਮ ਨਹੀਂ ਕਰੇਂਗੀ ਅੱਜ ਤੋਂ ਬਾਅਦ। ਮੈਂ ਵੈਸੇ ਅਕਸਰ ਸਭ ਤੋਂ ਬਾਅਦ ਬੋਲਦੀ ਹੁੰਦੀ ਹਾਂ, ਪਰ ਅੱਜ ਕਿਉਂਕਿ ਮੈਂ ਸਪੈਸ਼ਲ, ਪਹਿਲਾਂ ਵੀ ਮੈਨੂੰ ਕਿਹਾ ਰਾਜਵੀਰ ਜੀ ਨੇ, ਤੁਸੀਂ ਪਹਿਲਾਂ ਬੋਲੋ, ਕਿਉਂਕਿ ਅੱਜ ਮੇਰਾ ਹਿਰਦਾ ਛਲਨੀ ਹੋਇਆ ਪਿਆ ਇਹਨਾਂ ਦੁੱਖਾਂ ਦੇ ਨਾਲ। ਮੈਂ ਨਹੀਂ ਦੇਖ ਸਕਦੀ ਕਿ ਇਸ ਪੰਜਾਬ ਦੀ ਧਰਤੀ ਤੇ ਮੇਰੀਆਂ ਧੀਆਂ ਇੰਜ ਫਿਰਦੀਆਂ ਹੋਣ ਸ਼ਰਾਬ ਪੀ ਕੇ। ਤੁਸੀਂ ਦੇਖ ਸਕਦੇ ਹੋ ਸਾਰੇ? ਜੇ ਨਹੀਂ ਦੇਖ ਸਕਦੇ, ਫਿਰ ਹੰਭਲਾ ਮਾਰੋ। ਫਿਰ ਭਾਵੇਂ ਤੁਸੀਂ ਪੁਲਿਸ ਕਮਿਸ਼ਨਰ ਨੂੰ ਮਿਲੋ, ਭਾਵੇਂ ਕੁਛ ਕਰੋ, ਇਹ ਧੰਦੇ ਬੰਦ ਕਰਾਓ ਇੱਥੇ ਆਲੇ ਦੁਆਲੇ।
ਸਾਰਾ ਤੁਸੀਂ ਸਾਰੇ ਇਕੱਠੇ ਹੋ ਜਾਓ ਤਾਂ ਐਸੀ ਕੋਈ ਗੱਲ ਨਹੀਂ ਹੈਗੀ। ਅੱਜ ਜ਼ਮੀਨ ਦੀ ਗੱਲ ਤਾਂ ਮੇਰੇ ਨਾਲੋਂ ਜ਼ਿਆਦਾ ਰਾਜੇਵਾਲ ਜੀ ਤੁਹਾਨੂੰ ਦੱਸਣਗੇ ਕਿ ਕਿਵੇਂ ਅਸੀਂ ਹੁਣ ਜ਼ਮੀਨ ਗ੍ਰੈਬ ਕਰਨੀ ਸ਼ੁਰੂ ਕਰ ਦਿੱਤੀ ਹੈ ਇਹਨਾਂ ਸਰਕਾਰਾਂ ਨੇ। ਤੇ ਇਹ ਜਿਹੜੀ ਹੁਣ ਦੀ ਸਰਕਾਰ ਹੈ ਵੀ ਨਾਲ ਰਲ ਗਈ। ਪੰਜਾਬ ਵੇਚ ਦਿੱਤਾ ਬਿਲਕੁਲ ਹੀ। ਪੰਜਾਬ 'ਚ ਛੱਡਣਾ ਹੀ ਕੁਛ ਨਹੀਂ ਇਹਨਾਂ ਨੇ ਇਸ ਬਾਰੇ। ਔਰ ਸਾਡੇ ਪੰਜਾਬੀ ਕਹਿੰਦੇ ਇੱਥੇ ਸਿਸਟਮ ਠੀਕ ਨਹੀਂ, ਅਸੀਂ ਬਾਹਰ ਚੱਲੇ ਹਾਂ। ਬਾਹਰਲਾ ਸਿਸਟਮ ਹੀ ਤਾਂ ਹੈ ਇਹ ਜਿਹੜਾ ਗੰਦ ਹੈ। ਸਾਡੇ ਦੇਸ਼ 'ਚ ਥੋੜਾ ਸੀ ਇਹ ਸਾਰਾ, ਸਾਡਾ ਕਲਚਰ ਨਹੀਂ ਸੀ ਇਹ। ਅਸੀਂ ਉਹਨਾਂ ਦਾ ਹੀ ਕਲਚਰ ਅਪਣਾਇਆ ਇਹ ਕਿ ਕੁੜੀਆਂ ਸ਼ਰਾਬ ਪੀਂਦੀਆਂ ਫਿਰਨ ਤੇ ਇਸ ਤਰ੍ਹਾਂ ਭੌਂਕਦੀਆਂ ਫਿਰਨ ਆਲੇ ਦੁਆਲੇ। ਸਾਡਾ ਥੋੜਾ ਇਹ ਸਾਡਾ। ਪਰ ਅਸੀਂ ਚੰਗੀਆਂ ਚੀਜ਼ਾਂ ਨਹੀਂ ਉਹਨਾਂ ਦੀਆਂ ਅਪਣਾਈਆਂ, ਨਾ ਵਰਕ ਕਲਚਰ ਅਪਣਾਇਆ। ਉੱਥੇ ਕਰਪਸ਼ਨ ਸਾਡੇ ਨਾਲੋਂ ਘੱਟ ਹੈ, ਸਾਡੇ ਕਿਉਂ ਜ਼ਿਆਦਾ ਜ਼ਿਆਦਾ ਕਰਪਸ਼ਨ ਹੈ? ਜਦੋਂ ਕਿ ਸਾਡੇ ਦੇਸ਼ ਵਿੱਚ ਥਾਂ ਥਾਂ ਤੇ ਗੁਰਦੁਆਰੇ, ਮੰਦਰ, ਮਸੀਤਾਂ, ਕੀ ਨਹੀਂ ਹੈਗਾ, ਚਰਚ, ਸਾਰੇ ਕਹਿੰਦੇ ਨੇ ਚੰਗੇ ਸੱਚ ਬੋਲੋ, ਸਾਰੇ ਕਹਿੰਦੇ ਨੇ ਪਰਉਪਕਾਰ ਕਰੋ, ਪਰ ਅਸੀਂ ਤਾਂ ਧਰਮ ਨੂੰ ਵਪਾਰ ਬਣਾਇਆ ਹੋਇਆ। ਅਸੀਂ ਐਜੂਕੇਸ਼ਨ ਨੂੰ ਵੀ ਵਪਾਰ ਬਣਾ ਲਿਆ। ਹਰ ਚੀਜ਼ ਜਿਹੜੀ ਹੈ ਉਹ ਡਿਜੀਟਲਾਈਜ਼ ਕਰਨ ਵਾਸਤੇ ਤਾਂ ਕਰੋਨਾ ਆਇਆ ਸੀ। ਕਰੋਨਾ ਕੋਈ ਬਿਮਾਰੀ ਨਹੀਂ ਸੀ ਹੈਗੀ। ਔਰ ਮੈਂ ਬਿਲਕੁਲ ਨਹੀਂ ਮੰਨੀ ਇਹ ਬਿਮਾਰੀ, ਤੇ ਨਾ ਸਾਡੇ ਕਿਸੇ ਇੱਕ ਵੀ ਮਰੀਜ਼ ਨੂੰ ਕਰੋਨਾ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਨਾਲੇ ਸਾਡੇ ਸੇਵਾਦਾਰ ਵਾਰੀ ਸਿਰ ਆਉਂਦੇ ਸੀ, ਰਾਤ ਵਾਲੇ ਸਵੇਰੇ ਚਲੇ ਜਾਂਦੇ ਸੀ, ਸਵੇਰੇ ਦੂਜਾ ਗਰੁੱਪ ਆ ਜਾਂਦਾ ਸੀਗਾ। ਤੇ ਪਿੰਗਲਵਾੜੇ ਕਿਉਂ ਨਹੀਂ ਕਿਸੇ ਨੂੰ ਕਰੋਨਾ ਹੋਇਆ? ਡਰਾ ਡਰਾ ਕੇ ਲੋਕਾਂ ਨੇ ਮਾਰ ਦਿੱਤਾ। ਜਦ ਇਹ ਸਰਕਾਰਾਂ ਚਾਹੁੰਦੀਆਂ ਨੇ ਕਿ ਤੁਸੀਂ ਆਪਸ ਵਿੱਚ ਜਿਹੜੀਆਂ ਨੇ ਇਹ ਜਿਹੜੀਆਂ ਬੁਰਾਈਆਂ ਨੇ ਇਹਨਾਂ ਬਾਰੇ ਗੱਲ ਨਾ ਕਰੋ। ਹਰ ਚੀਜ਼ ਪ੍ਰਾਈਵੇਟਾਈਜੇਸ਼ਨ, ਹਰ ਚੀਜ਼ ਡਿਜੀਟਲਾਈਜੇਸ਼ਨ, ਕਿੱਥੇ ਗਏ? ਤੁਹਾਨੂੰ ਆਨਲਾਈਨ ਇੱਥੇ ਮਿਲ ਜਾਏਗਾ ਸਾਰਾ ਕੁਝ ਘਰ ਬੈਠੇ ਹੀ। ਜੋ ਮਰਜ਼ੀ ਤੁਸੀਂ ਮੰਗਾ ਲਓ, ਕੱਪੜੇ ਮੰਗਾ ਲਓ, ਕਿਤਾਬਾਂ ਮੰਗਾ ਲਓ, ਜੋ ਮਰਜ਼ੀ ਮੰਗਾ ਲਓ, ਖਾਣਾ ਪੀਣਾ ਮੰਗਾ ਲਓ। ਉਹ ਨਹੀਂ ਚਾਹੁੰਦੀਆਂ ਸਰਕਾਰਾਂ ਕਿ ਤੁਸੀਂ ਆਪਸ ਵਿੱਚ ਮਿਲੋ, ਤੁਸੀਂ ਆਪਸ ਵਿੱਚ ਗੱਲ ਕਰੋ। ਕਰੋਨਾ ਵੀ ਇਸੇ ਕਰਕੇ ਆਇਆ ਸੀ, ਤੁਹਾਨੂੰ ਅੰਦਰ ਵਾੜ ਦਿੱਤਾ ਸਾਰਿਆਂ ਨੂੰ। ਪੁਲਿਸ ਦਾ ਰਾਜ ਹੋ ਗਿਆ। ਇਹ ਕਿਹੀ ਜਿਹੀ ਬਿਮਾਰੀ ਸੀ ਜਿੱਥੇ ਪੁਲਿਸ ਇਲਾਜ ਕਰਦੀ ਸੀ, ਜਿੱਥੇ ਡਾਕਟਰ ਇਲਾਜ ਹੀ ਨਹੀਂ ਸੀ ਕਰਦੇ। ਜਿਹੜੇ ਲੋਕੀ ਹਸਪਤਾਲ 'ਚ ਗਏ ਉਹੀ ਮਰੇ। ਡਰਾ ਡਰਾ ਕੇ ਮਾਰ ਦਿੱਤੇ, ਬਿਨਾਂ ਇਲਾਜ ਤੋਂ ਮਾਰ ਦਿੱਤੇ। ਇਲਾਜ ਹੀ ਨਹੀਂ ਹੋਇਆ ਕੋਈ ਕਿਸੇ ਨੂੰ, ਡਾਕਟਰ ਨੂੰ ਪਤਾ ਹੀ ਨਹੀਂ ਸੀ ਇਹ ਬਿਮਾਰੀ ਕੀ ਹੈ ਤੇ ਇਹਦੀ ਦਵਾਈ ਕੀ ਹੈ। ਮੈਨੂੰ ਨਹੀਂ ਸਮਝ ਆਉਂਦੀ ਫਿਰ ਕੀ ਕੀ ਡਰਾਮਾ ਸੀਗਾ। ਹੁਣ ਫੇਰ ਸ਼ੁਰੂ ਕਰਤਾ ਇਹਨਾਂ ਨੇ ਵੇ, ਫੇਰ ਕਰੋਨਾ ਸ਼ੁਰੂ ਹੋ ਗਿਆ, ਕਿਉਂਕਿ ਫੇਰ ਲੋਕੀ ਬਾਹਰ ਨਿਕਲਣ ਲੱਗ ਪਏ ਥੋੜਾ ਬਹੁਤਾ। ਤੋ ਦੇਸ਼ ਵਾਸੀਓ, ਇਹ ਜਿਹੜਾ ਕਾਰਪੋਰੇਟ ਦਾ ਰਾਜ ਹੈ, ਜੋ ਰਾਜਵੀਰ ਜੀ ਦੱਸ ਰਹੇ ਸੀ, ਇਹ ਸਾਨੂੰ ਕਿਸੇ ਥਾਂ ਜੋਗਾ ਨਹੀਂ ਰਹਿਣ ਦੇਣਾ। ਕੀ ਅਸੀਂ ਚਾਹੁੰਦੇ ਹਾਂ ਅਸੀਂ ਕੀੜਿਆਂ ਦਾ ਭੋਜਨ ਖਾਈਏ? ਸਾਰੇ ਬੜੇ ਸਾਡੇ ਹਿੰਦੂ ਰਾਸ਼ਟਰ ਵਾਲੇ ਗਊ ਨੂੰ ਤਾਂ ਚੁੱਕੀ ਫਿਰਦੇ ਆ ਔਰ ਉਹਨਾਂ ਨੂੰ ਉਹ ਹਾਲਤ ਕਰਦੇ ਆ ਗਊਸ਼ਾਲਾਵਾਂ ਵਿੱਚ ਕਿ ਪਾਣੀ ਵੀ ਨਹੀਂ ਪੀਣ ਨੂੰ ਦਿੰਦੇ। ਇਹ ਹਾਲ ਹੈ ਸਾਡੇ ਦੇਸ਼ ਦਾ। ਔਰ ਉਹਦੇ ਪਿੱਛੇ ਕਿੰਨੇ ਹੀ ਲੋਕੀ ਮਾਰ ਦਿੱਤੇ ਵੀ ਇਹ ਗਊ ਦਾ ਮਾਸ ਹੈ। ਇਹ ਇੱਕ ਆਰਮੀ ਵਾਲਾ ਸੀ, ਉਹਦੇ ਫਰਿੱਜ ਦੇ ਵਿੱਚ ਮੀਟ ਪਿਆ ਸੀ, ਉਹਨੂੰ ਚੱਕ ਕੇ ਮਾਰ ਦਿੱਤਾ। ਕਿੱਥੇ ਜਾ ਰਹੇ ਹਾਂ ਅਸੀਂ? ਸਾਡੇ ਸਾਰਿਆਂ ਦੇ ਸੋਚਣ ਦੀ ਲੋੜ ਹੈ। ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸੰਤ ਸਿਪਾਹੀ ਪੈਦਾ ਕੀਤਾ, ਖਾਲਸਾ ਫੌਜ ਤਿਆਰ ਕੀਤੀ। ਕਾਹਦੇ ਲਈ? ਬੁਰਾਈਆਂ ਨਾਲ ਲੜਨ ਵਾਸਤੇ, ਜ਼ੁਲਮ ਨਾਲ ਲੜਨ ਵਾਸਤੇ। ਇਦੋਂ ਵੱਡਾ ਜ਼ੁਲਮ ਕੀ ਹੋਏਗਾ ਕਿ ਤੁਹਾਨੂੰ ਦਾਣਿਆਂ ਦੀ ਥਾਂ ਤੇ ਕੀੜੇ ਖਾਣੇ ਪੈਣ? ਕੀ ਇਹ ਜ਼ੁਲਮ ਨਹੀਂ ਹੈਗਾ? ਤੇ ਜੇ ਸਾਡੀਆਂ ਧੀਆਂ ਭੈਣਾਂ ਤੁਰੀਆਂ ਫਿਰਦੀਆਂ ਹੋਣ, ਇਦੋਂ ਵੱਡਾ ਜ਼ੁਲਮ ਕੀ ਹੈ ਸੰਸਾਰ ਦੇ ਵਿੱਚ? ਸੋ ਮੇਰਾ ਭਗਤ ਪੂਰਨ ਸਿੰਘ ਜੀ ਜਦ ਤੱਕ ਰਹੇ ਸੰਸਾਰ ਦੇ ਵਿੱਚ, ਆਪਣੇ ਹਿਸਾਬ ਨਾਲ ਬੁਰਾਈਆਂ ਦੇ ਵਿਰੁੱਧ, ਸਮਾਜਿਕ ਬੁਰਾਈਆਂ ਦੇ ਵਿਰੁੱਧ, ਐਨਵਾਇਰਮੈਂਟ ਦੀ ਗੱਲ ਕਰਦੇ ਰਹੇ, ਸਭ ਕੁਝ ਕਰਦੇ ਰਹੇ। ਇਹ ਜਿਹੜੀ ਸਰਕਾਰ ਹੈ, ਇਹਨੇ ਭੱਠਾ ਹੀ ਬਿਠਾ ਦਿੱਤਾ, ਇਹ ਵਿਕ ਗਈ ਹੈ ਸੈਂਟਰ ਸਰਕਾਰ ਅੱਗੇ। ਜੋ ਸੈਂਟਰ ਹੁਕਮ ਕਰਦਾ, ਉਹੀ ਕਰਦੀ ਹੈ। ਇਹਦੇ ਆਪਣੀ ਕੋਈ ਰਾਏ ਨਹੀਂ ਹੈ। ਪੰਜਾਬ ਖਤਮ ਹੋਣ ਵਾਲਾ, ਆਪਾਂ ਨੂੰ ਸੁਚੇਤ ਹੋਣਾ ਪਏਗਾ। ਆਮ ਲੋਕ ਹੀ ਬਚਾ ਸਕਣਗੇ। ਅਸੀਂ ਰੈਲੀ ਕੀਤੀ, ਉਹਦਾ ਮਤਲਬ ਕੀ ਸੀਗਾ? ਰੈਲੀ ਇਸ ਕਰਕੇ ਕੀਤੀ, ਪਾਣੀ ਖਤਮ ਹੋਣ ਵਾਲਾ, ਆਉਣ ਵਾਲੇ ਬੱਚੇ ਕੀ ਪੀਣਗੇ? ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਅਸੀਂ ਪ੍ਰਾਪਰਟੀ ਦੇ ਕੇ ਜਾਵਾਂਗੇ? ਹਵਾ ਤੇ ਪਾਣੀ, ਰੋਟੀ ਨਹੀਂ ਦੇਣੀ ਉਹਨਾਂ ਨੂੰ? ਭਗਤ ਜੀ ਨੇ ਜਿਹੜਾ ਲਿਖਿਆ ਇੱਕ ਲੇਖ ਕਿ ਇੱਕ ਵਾਰੀ ਐਸਾ ਕਾਲ ਪਿਆ ਕਿ ਮਰਨ ਵਾਲਿਆਂ ਦੇ ਸਿਰਹਾਣਿਆਂ ਦੇ ਉੱਤੇ ਜੀਰੇ ਜਵਾਰ ਪਏ ਸੀਗੇ, ਦਾਣੇ ਨਹੀਂ ਸੀ ਹੈਗੇ। ਔਰ ਮੈਨੂੰ ਸੁੰਦਰ ਲਾਲ ਬਹੁਗੁਣਾ ਜੀ ਯਾਦ ਆ ਰਹੇ ਆ। ਇਹੋ ਜਿਹੇ ਲੋਕੀ ਵੀ ਹੈ ਸਾਡੇ ਦੇਸ਼ ਵਿੱਚ। ਬਹੁਗੁਣਾ ਜੀ ਨੇ ਮੈਨੂੰ ਦੱਸਿਆ ਕਿ ਇੱਕ ਵਾਰੀ ਕਾਲ ਪਿਆ, ਇੱਕ ਦੇ ਘਰ ਥੋੜ੍ਹੇ ਜਿਹੇ ਦਾਣੇ ਪਏ ਸੀਗੇ, ਪਰ ਉਹਨਾਂ ਨੇ ਖਾਧੇ ਨਹੀਂ ਹੈਗੇ। ਕਹਿੰਦੇ ਆਉਣੀਆਂ ਵਾਲੀਆਂ ਪੀੜ੍ਹੀਆਂ ਵਾਸਤੇ ਬੀਜ ਤਾਂ ਰਹਿ ਜਾਣ ਘੱਟੋ ਘੱਟ। ਕੀ ਇਹ ਗੱਲਾਂ ਜਿਹੜੀਆਂ ਨੇ, ਔਰ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਪਹਿਲਾਂ ਅਧਿਆਪਕ ਮੇਰੇ ਮਾਤਾ ਪਿਤਾ ਮਿਲੇ, ਉਸ ਤੋਂ ਬਾਅਦ ਮੇਰੇ ਅਧਿਆਪਕ ਭਗਤ ਪੂਰਨ ਸਿੰਘ ਜੀ ਸੀਗੇ। ਸੰਤ ਲੌਂਗੋਵਾਲ ਜੀ ਕੋਲੋਂ ਮੈਂ ਬਹੁਤ ਕੁਝ ਸਿੱਖਿਆ। ਉਹਨਾਂ ਨੂੰ ਵੀ ਗੁਰਬਾਣੀ ਦੀ ਇੰਨਾ ਪਿਆਰ ਸੀ, ਸਾਰੀ ਉਮਰ ਉਹਨਾਂ ਨੇ 1 ਰੁਪਈਆ ਵੀ ਕੀਰਤਨ ਭੇਟਾ ਨਹੀਂ ਲਈ ਕਿਸੇ ਕੋਲੋਂ।
ਔਰ ਜਿਹੜਾ ਐਮਰਜੈਂਸੀ ਦਾ ਮੋਰਚਾ ਸੀ, ਉਹਦੇ ਵਿੱਚ ਡਟ ਕੇ 9 ਮਹੀਨੇ ਲੜਾਈ ਕੀਤੀ, ਜਿਸ ਕਰਕੇ ਜਿਹੜੀ ਇੰਦਰਾ ਗਾਂਧੀ ਸੀ, ਉਹਨਾਂ ਦੀ ਦੁਸ਼ਮਣ ਬਣ ਗਈ ਤੇ ਉਹਨੇ ਇੱਕ ਤਰੀਕਾ ਬਣਾ ਲਿਆ, ਦੋਵੇਂ ਸੰਤ ਖਤਮ ਕਰ ਦੇ ਤੇ ਸਿੱਖਾਂ ਕੋਲ ਲੀਡਰ ਹੀ ਨਾ ਕੋਈ ਬਚੇ। ਔਰ ਇਹਨਾਂ ਨੇ ਆਪਣੇ ਜਿਹੜੇ ਸਨ, ਉਹਨਾਂ ਨੇ ਜੋ ਉਹਨਾਂ ਨੇ ਅਨੰਦਪੁਰ ਦਾ ਮਤਾ ਤੇ ਹੋਰ ਜੋ ਲਾਗੂ ਕਰਵਾਉਣਾ ਸੀਗਾ, ਉਹ ਤਾਂ ਫਾਲੋ ਅਪ ਹੀ ਨਹੀਂ ਕੀਤਾ, ਕਿਉਂਕਿ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਸੀ। ਇਹਨਾਂ ਨੂੰ ਪੰਜਾਬ ਦਾ ਫਿਕਰ ਨਹੀਂ, ਸਾਡੇ ਰਾਜਨੀਤਿਕ ਲੋਕਾਂ ਨੂੰ, ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਫਿਕਰ ਆ। ਇਹਨਾਂ ਨੂੰ ਇਹ ਕਿਸ ਤਰ੍ਹਾਂ ਕੇ ਪੈਸੇ ਇਕੱਠੇ ਕਿਵੇਂ ਕਰਨੇ ਆ ਔਰ ਬਾਹਰਲੇ ਦੇਸ਼ਾਂ 'ਚ ਕਿਵੇਂ ਭੇਜਣੇ ਆ। ਆਪਣਾ ਦੇਸ਼ ਭੁੱਖਾ ਨੰਗਾ ਭਾਵੇਂ ਫਿਰੇ। ਕਿੰਨੀ ਡਿਸਪੈਰਿਟੀ ਹੈ ਸਾਡੇ, ਅਮੀਰਾਂ ਕੋਲ ਕਿੰਨਾ ਪੈਸਾ ਹੈ, ਗਰੀਬ ਕਿੰਨੇ। ਗਰੀਬਾਂ ਨੂੰ ਅਸੀਂ ਥੋੜੇ ਅੰਨ ਦੇ ਕੇ ਦਾਣੇ ਖੁਸ਼ ਕਰ ਦਿੰਦੇ ਹਾਂ ਵੀ ਬੋਲਣ ਨਾ। ਤਾਂ ਬਹੁਤ ਜ਼ਰੂਰੀ ਹੈ ਜਾਗਰਤ ਹੋਣਾ। ਇਹ ਸਮਾਂ ਹੈ, ਜੇ ਹੁਣ ਅਸੀਂ ਸੁੱਤੇ ਰਹੇ ਤਾਂ ਫਿਰ ਕਦੇ ਵੀ ਅਸੀਂ ਫਿਰ ਜੋ ਸਾਡੇ ਤੇ ਸਮਾਂ ਆਉਣ ਵਾਲਾ ਹੈ, ਅਸੀਂ ਜੀ ਨਹੀਂ ਸਕਣਾ। ਗੱਲ ਹੀ ਖਤਮ। ਜਦੋਂ ਹਵਾ, ਪਾਣੀ, ਧਰਤੀ ਨਹੀਂ ਰਹੀ ਤੇ ਜੀ ਨਹੀਂ ਸਕਣਾ, ਤੇ ਗੱਲ ਕੀ ਕਰਨੀ ਆ? ਪੜ੍ਹ ਕੇ ਵੀ ਕੀ ਕਰਾਂਗੇ? ਸਾਰੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਤੇ ਲੱਗੇ ਆ, ਪੜ੍ਹਾ ਕੇ ਕੀ ਕਰਨਗੇ ਜੇ ਅਸੀਂ ਉਹਨਾਂ ਨੂੰ ਹਵਾ ਨਹੀਂ ਦੇ ਸਕੇ, ਉਹਨਾਂ ਨੂੰ ਪਾਣੀ ਨਹੀਂ ਪੀਣ ਨੂੰ ਦੇ ਸਕੇ, ਰੋਟੀ ਨਹੀਂ ਦੇ ਸਕਦੇ ਖਾਣ ਨੂੰ? ਅਸੀਂ ਸਾਰਾ ਕੁਝ ਖਤਮ ਕਰ ਦਿੱਤਾ। ਤਾਂ ਭਗਤ ਜੀ ਨੇ ਬਹੁਤ ਲਿਟਰੇਚਰ ਵੰਡਿਆ, "ਰੋ ਰਹੀ ਹਵਾ, ਪਾਣੀ ਤੇ ਧਰਤੀ ਦੀ ਪੁਕਾਰ ਸੁਣੋ।" ਔਰ Pingalwara ਸੰਸਥਾ ਨੇ ਭਗਤ ਜੀ ਦਾ ਜਿਹੜਾ ਮੈਸੇਜ ਹੈ, ਉਹ ਰੈਲੀ ਦੇ ਰੂਪ ਦੇ ਵਿੱਚ ਸੰਗਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਦਵਿੰਦਰ ਸ਼ਰਮਾ ਜੀ ਕਹਿੰਦੇ, ਜੇ ਚਾਰ ਫੈਕਟਰੀਆਂ ਬੰਦ ਹੋ ਜਾਣ ਨਾ ਇੱਥੇ ਦੁਨੀਆ ਦੇ ਵਿੱਚ, ਇੱਕ ਸ਼ਰਾਬ ਦੀ, ਇੱਕ ਕੋਲਡ ਡਰਿੰਕਾਂ ਦੀ, ਇੱਕ ਨੈਸਲੇ ਦੀ ਤੇ ਇੱਕ ਪਤਾ ਨਹੀਂ ਹੋਰ ਚੌਥੀ, ਤੇ ਮੈਨੂੰ ਖਿਆਲ ਨਹੀਂ ਆ ਰਿਹਾ ਮਨ ਦੇ ਵਿੱਚ। ਤੇ ਜੇ ਫੈਕਟਰੀਆਂ ਬੰਦ ਹੋ ਜਾਣ ਤੇ ਪਾਣੀ ਦੀ ਕੋਈ ਕਮੀ ਨਹੀਂ ਹੈ ਸੰਸਾਰ ਦੇ ਵਿੱਚ। ਕੀ ਅਸੀਂ ਸ਼ਰਾਬ ਬਿਨਾਂ ਨਹੀਂ ਜੀ ਸਕਦੇ? ਕੀ ਅਸੀਂ ਕੋਲਡ ਡਰਿੰਕ ਬਿਨਾਂ ਨਹੀਂ ਜੀ ਸਕਦੇ? ਉਹ ਪਿੰਡਾਂ 'ਚ ਕਿਉਂ ਰਿਵਾਜ ਪੈ ਗਿਆ ਕੋਲਡ ਡਰਿੰਕ ਦਾ, ਮੈਨੂੰ ਇਹ ਨਹੀਂ ਸਮਝ ਆਉਂਦੀ। ਔਰ ਮੱਝਾਂ ਰੱਖਣੀਆਂ, ਡੰਗਰ ਰੱਖਣੇ ਕਿਉਂ ਬੰਦ ਕਰ ਦਿੱਤੇ ਪਿੰਡਾਂ ਵਾਲਿਆਂ ਨੇ? ਇਹਨਾਂ ਨੂੰ ਹੁਣ ਬੋ ਆਉਣ ਲੱਗ ਪਈ ਗੋਹੇ ਦੇ ਵਿੱਚੋਂ। ਇਹ ਆਪਣੇ ਭੈਣਾਂ ਭਰਾਵਾਂ ਵਾਂਗੂ ਪਾਲਦੇ ਸੀ, ਬਲਦ ਨੂੰ ਆਪਣਾ ਭਰਾ ਸਮਝਦੇ ਸੀ। ਹੁਣ ਇਹ ਪਿੰਡਾਂ ਵਾਲੇ ਵੀਰ ਬਾਜ਼ਾਰੋਂ ਦੁੱਧ ਲੈ ਕੇ, ਗੰਦਾ ਦੁੱਧ ਲੈ ਕੇ ਪੀਂਦੇ ਆ। ਸਿਹਤਾਂ ਕਿੱਥੋਂ ਹੋਣੀਆਂ? ਜੇ ਸਿਹਤ ਨਹੀਂ ਤਾਂ ਫਿਰ ਸੰਤ ਸਿਪਾਹੀ ਕਿਵੇਂ? ਸੋ ਇਹ ਬਹੁਤ ਜ਼ਰੂਰੀ ਗੱਲਾਂ ਸੀ। ਬਹੁਤ ਧੰਨਵਾਦ ਕਰਦੀ ਹਾਂ ਮੈਂ। ਬਹੁਤ ਹੀ ਜਿਹੜੀ ਸੰਗਤ ਹੈ, ਬੱਚਿਆਂ ਨੂੰ ਵੀ ਮੈਂ ਤਾਂ ਹੀ ਕਿਹਾ ਵੀ ਬੱਚਿਆਂ ਨੂੰ ਜਾਗਰਤ ਕਰਨ ਵਾਸਤੇ ਹੀ ਰੈਲੀ ਕੀਤੀ। ਔਰ ਮੇਰਾ ਖਿਆਲ ਹੈ ਕਿ ਇੱਕ ਇੱਕ ਬੱਚੇ ਨੂੰ ਹੁਣ ਪਾਣੀ ਦੀ ਮਹੱਤਤਾ ਪਤਾ ਹੈਗੀ। ਜਿਹੜੇ ਇਹਨਾਂ ਨੇ ਨਾਅਰੇ ਲਾਏ।
ਬੂੰਦ ਬੂੰਦ ਪਾਣੀ ਬਚਾਓ। ਜੇ ਬੂੰਦ ਬੂੰਦ ਨਹੀਂ ਬਚਾਓਗੇ ਤਾਂ ਬੂੰਦ ਬੂੰਦ ਲਈ ਤਰਸੋਗੇ, ਉਹ ਵੱਖਰੀ ਗੱਲ ਹੈ। ਪਰ ਜਿਹੜਾ ਗਲਤ ਕੰਮ ਹੋ ਰਹੇ ਨੇ, ਉਹਨਾਂ ਬਾਰੇ ਵੀ ਆਪਾਂ ਨੂੰ ਬੜੇ ਤਕੜੇ ਹੋਣਾ ਚਾਹੀਦਾ ਹੈ। ਸਾਡੇ ਨੌਜਵਾਨ ਬੱਚੇ, ਬੱਚੀਆਂ, ਬੱਚੀਆਂ ਇਹ ਨਾ ਸਮਝਣ ਕੁਝ ਨਹੀਂ ਕਰ ਸਕਦੀਆਂ, ਬਹੁਤ ਕੁਝ ਕਰ ਸਕਦੀਆਂ। ਬੱਚੇ ਵੀ ਬਹੁਤ ਕੁਝ ਕਰ ਸਕਦੇ ਆ। ਨੌਜਵਾਨ ਪੀੜ੍ਹੀ ਬਹੁਤ ਧੁੱਪ 'ਚ ਬੈਠੀ ਹੈ ਪਰੇ, ਉਹਨਾਂ ਨੂੰ ਇੱਧਰ ਆ ਜਾਓ ਛਾਵੇਂ। ਉਹ ਬਾਹਰ ਪਿੱਛੇ ਬੈਠੇ ਨੇ, ਇਸ ਪਾਸੇ ਆ ਸਕਦੇ ਆ, ਜਗ੍ਹਾ ਹੈਗੀ ਹੈ ਇੱਧਰ। ਔਰ ਇਹਨਾਂ ਨੇ ਅੱਗੋਂ ਦੁਨੀਆ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਹੀ ਦੁਨੀਆ ਬਦਲਣੀ ਹੈ। ਤੋ ਇਸ ਕਰਕੇ ਮੈਂ ਆਇਆਂ ਦਾ, ਜਿੰਨੇ ਵੀ ਮੇਰੇ ਭੈਣ ਭਰਾ ਇੱਥੇ ਆਏ ਨੇ, ਜਿਹੜੇ ਵੀ ਦੂਰੋਂ ਨੇੜਿਓਂ ਚੱਲ ਕੇ, ਜਿਹੜੇ ਮੈਨੂੰ ਆਸ਼ੀਰਵਾਦ ਦਿੰਦੇ ਆ, ਜਿਹੜੇ ਮੈਨੂੰ ਪਿਆਰ ਦਿੰਦੇ ਆ, ਮੈਂ ਉਹਨਾਂ ਦੀ ਤਾਂ ਚਰਨ ਧੂੜੀ ਮੱਥੇ ਤੇ ਲਾ ਸਕਦੀ ਹਾਂ। ਤੇ ਮੈਂ ਚਾਹੁੰਦੀ ਹਾਂ ਕਿ ਮੇਰੀਆਂ ਬੇਨਤੀਆਂ ਪ੍ਰਵਾਨ ਕਰਨਾ। ਆਪਾਂ ਦੁਨੀਆ ਬਚਾਣੀ ਹੈ, ਆਪਾਂ ਪੰਜਾਬ ਬਚਾਣਾ ਹੈ। ਸਾਡੇ ਗੁਰੂ ਨਾਨਕ ਦਾ ਸੁਨੇਹਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।